ਜੈ ਮਾਤਾ ਦੀ ਭਗਤੋ, ਮੈਂ ਤੁਹਾਡਾ ਆਪਣਾ ਧਰਮਿੰਦਰ ਘਾਰੂ ਅਤੇ ਤੁਸੀਂ ਜੁੜੇ ਹੋ ਮੇਰੇ ਨਾਲ ਫੇਸਬੁੱਕ ਪੇਜ ਧਰਮਿੰਦਰ ਘਾਰੂ ਉੱਪਰ। ਸੋ ਤੁਸਾਂ ਸਭਨਾਂ ਨੂੰ ਪਤਾ ਹੀ ਹੈ ਕਿ ਜੈ ਦੁਰਗਾ ਪ੍ਰਾਚੀਨ ਮਾਈਸਰ ਮੰਦਿਰ ਤਲਵੰਡੀ ਸਾਹਿਬ ਵਿੱਚ ਪਿਛਲੇ ਕਈ ਦਿਨਾਂ ਤੋਂ ਸਾਫ਼ ਸਫਾਈ ਅਭਿਆਨ ਚੱਲ ਰਿਹਾ ਹੈ। ਉਹ ਇਸ ਕਰਕੇ ਕਿ ਆਉਣ ਵਾਲੀ 10 ਤਰੀਕ ਦਿਨ ਵੀਰਵਾਰ ਨੂੰ ਸੱਤੋਂ ਦਾ ਮੇਲਾ ਅਤੇ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ। ਉਸੇ ਸੰਬੰਧ ਵਿੱਚ ਮੰਦਿਰ ਦੇ ਪ੍ਰਧਾਨ ਸ਼੍ਰੀ ਦੀਵਾਨ ਚੰਦ ਗਰਗ ਅਤੇ ਮੈਂ ਤੁਹਾਡਾ ਆਪਣਾ ਧਰਮਿੰਦਰ ਘਾਰੂ, ਪੰਡਿਤ ਖੇਮਚੰਦ ਜੀ, ਬੀਬਾ ਜੱਸੀ ਕੌਰ, ਬੀਬਾ ਲక్ష్ਮੀ ਦੇਵੀ, ਬੀਬਾ ਰੇਖਾ ਰਾਣੀ, ਬੀਬਾ ਸੋਨੀਆ, ਬੀਬਾ ਮੂਰਤੀ ਸ਼ਰਮਾ, ਕੁਲਦੀਪ ਸਿੰਘ ਭਾਟੀਆ, ਰਾਜਾ ਸਿੰਘ, ਸੂਰਜ ਸਿੰਘ, ਸੁਖਵਿੰਦਰ ਸਿੰਘ, ਦਰਸ਼ਨ ਜੈ ਤੋਂ ਇਲਾਵਾ ਹੋਰ ਬਹੁਤ ਸਾਰੇ ਭਗਤਾਂ ਨੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮੰਦਿਰ ਵਿੱਚ ਸਾਫ਼ ਸਫਾਈ ਦਾ ਅਭਿਆਨ ਦਾ ਕੰਮ ਜੋਰਾਂ ਸ਼ੋਰਾਂ ਨਾਲ ਕੀਤਾ। ਤੁਸੀਂ ਦੇਖ ਹੀ ਰਹੇ ਹੋ ਸਾਰੀ ਟੀਮ ਆ, ਬੀਬਾ ਜੱਸੀ ਅਤੇ ਉਸ ਦੇ ਭਤੀਜੇ ਭਤੀਜੀਆਂ ਇੱਧਰ ਮਾਤਾ ਜੀ ਰਾਧਾ ਕ੍ਰਿਸ਼ਨ ਜੀ ਦੇ ਵਸਤਰ ਪਹਿਨਾ ਰਹੀਆਂ ਤੇ ਇੱਧਰ ਮੰਦਿਰ ਦੇ ਅੰਦਰ ਪੰਡਿਤ ਖੇਮਚੰਦ ਸ਼ਰਮਾ ਜੀ ਜੈ ਮਾਤਾ ਦੀ ਕਹਿੰਦੇ ਹੋਏ, ਅਤੇ ਤੁਸੀਂ ਦੇਖ ਰਹੇ ਹੋ ਮਹਾਮਾਈ ਦਾ ਹਾਰ ਸ਼ਿੰਗਾਰ ਦਾ ਸੇਵਾ ਨਿਭਾ ਰਹੇ ਨੇ ਬੀਬਾ ਰੇਖਾ ਰਾਣੀ ਅਤੇ ਬੀਬਾ ਸੋਨੀਆ ਜੀ, ਨਾਲ ਹੀ ਇਹਨਾਂ ਦੇ ਸਹਾਇਕ ਨੇ ਬੀਬਾ ਜੱਸੀ ਜੀ। ਔਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਮਹਾਮਾਈ ਦੁਰਗਾ ਜੀ ਦਾ ਹਾਰ ਸ਼ਿੰਗਾਰ ਵਸਤਰ ਪਹਿਨਾਉਣ ਦਾ ਜਿਹੜਾ ਕੰਮ ਹੈ, ਇਹ ਸਾਰੀ ਟੀਮ ਵੱਲੋਂ ਬੜੀ ਤਨਦੇਹੀ ਨਾਲ ਕੀਤਾ ਗਿਆ। ਤੇ ਦੇਖੋ ਤੁਸੀਂ ਰੇਖਾ ਰਾਣੀ ਜੀ ਮਹਾਮਾਈ ਦੇ ਪਹਿਰਾਵੇ ਨੂੰ ਬਹੁਤ ਅੰਤਮ ਛੁਹਾਂ ਦੇ ਰਹੇ ਨੇ। ਆ ਸਾਰੀ ਟੀਮ ਮਹਾਮਾਈ ਦੀ ਸੇਵਾ ਦੇ ਵਿੱਚ ਲੱਗੀ ਹੋਈ ਹੈ। ਇੱਧਰ ਲక్ష్ਮੀ ਦੇਵੀ ਵੀ ਆਪਣੀ ਟੀਮ ਦੇ ਨਾਲ ਜਿਹੜੇ ਮਾਤਾ ਦੇ ਦਰਸ਼ਨ ਕਰਨ ਆਉਂਦੀਆਂ ਬੀਬੀਆਂ ਸੇਵਾ ਕਰ ਰਹੀਆਂ। ਨਾਲ ਹੀ ਤੁਸੀਂ ਦੇਖ ਰਹੇ ਹੋ ਪ੍ਰਧਾਨ ਸ਼੍ਰੀ ਦੀਵਾਨ ਚੰਦ ਜੀ ਆਪਣੀ ਦੇਖ ਰੇਖ ਦੇ ਵਿੱਚ ਦਿੱਲੀ ਤੋਂ ਤਿਆਰ ਕਰਵਾਈ ਗਈ ਮਹਾਮਾਈ ਦੀ ਚਾਨਣੀ ਨੂੰ ਬੰਨ੍ਹਣ ਦਾ ਕੰਮ ਕਰ ਰਹੇ ਨੇ। ਕੁਲਦੀਪ ਸਿੰਘ, ਸੂਰਜ ਭਾਟੀਆ, ਰਾਜਾ ਸੁਖਵਿੰਦਰ, ਤੇ ਹੋਰ ਕਾਫੀ ਭਗਤ ਜਨ ਇਹ ਸੇਵਾ ਨਿਭਾ ਰਹੇ ਨੇ। ਸੋ ਬਹੁਤ ਹੀ ਅਦਭੁਤ ਦ੍ਰਿਸ਼ ਹੈ। ਮਹਾਮਾਈ ਦੇ ਮੰਦਿਰ ਦੇ ਵਿੱਚ ਸੇਵਾ ਜ਼ੋਰਾਂ ਸ਼ੋਰਾਂ ਨਾਲ ਕੀਤੀ ਜਾ ਰਹੀ ਹੈ ਭਗਤਾਂ ਵੱਲੋਂ। ਇਹ ਚਾਨਣੀ ਲੱਗਦਿਆਂ ਸਾਰ ਮੰਦਿਰ ਦਾ ਅੰਦਰਲਾ ਹਿੱਸਾ ਜਗਮਗਾ ਉੱਠਿਆ ਔਰ ਬਹੁਤ ਹੀ ਸੁੰਦਰ ਦ੍ਰਿਸ਼ ਬਣ ਗਿਆ। ਸੋ ਹਰ ਸਾਲ ਦਿੱਲੀ ਦੇ ਭਗਤ ਵੱਲੋਂ ਇਹ ਚਾਨਣੀ ਭੇਂਟ ਕੀਤੀ ਜਾਂਦੀ ਹੈ। ਸੋ ਬਹੁਤ ਹੀ ਸੁੰਦਰ ਚਾਨਣੀ ਬਣਾ ਕੇ ਭੇਜੀ ਗਈ ਹੈ। ਦੇਖੋ, ਪ੍ਰਧਾਨ ਸ਼੍ਰੀ ਦੀਵਾਨ ਚੰਦ ਗਰਗ ਜੀ ਆਪਣੀ ਦੇਖ ਰੇਖ 'ਚ ਇਸ ਚਾਨਣੀ ਨੂੰ ਲਗਵਾ ਰਹੇ ਨੇ। ਚਾਨਣੀ ਦਾ ਜਿਹੜਾ ਲੱਗਦਿਆਂ ਸਾਰ ਹੀ ਪ੍ਰਭਾਵ ਪੈ ਗਿਆ। ਬਹੁਤ ਹੀ ਸੁੰਦਰ ਦਰਬਾਰ ਜਗਮਗਾ ਉੱਠਿਆ। ਸੋ ਮਹਾਮਾਈ ਦਾ ਜਿਹੜਾ ਦਰਬਾਰ ਹੈ, ਬਹੁਤ ਹੀ ਸੁੰਦਰ ਲੱਗ ਰਿਹਾ। ਸੋ ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਅੱਜ ਪਹਿਲਾ ਨਵਰਾਤਾ ਹੈ। ਸੋ ਸਾਰੇ ਭਗਤ ਜਨ ਵੱਧ ਤੋਂ ਵੱਧ ਮਹਾਮਾਈ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਆਪਣੇ ਬੇੜੇ ਬੰਨੇ ਲਾਉਣ। ਔਰ ਨਾਲ ਹੀ ਸਾਡੇ ਪਾਠਕਾਂ ਨੂੰ ਬੇਨਤੀ ਕਿ ਇਹ ਵੀਡੀਓ ਦੇਖਦਿਆਂ ਸਾਰ ਹੀ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਮੇਲੇ ਦੀ ਜਾਣਕਾਰੀ ਤਾਂ ਜੋ ਪੁੱਜ ਸਕੇ ਹਰ ਭਗਤ ਜਨ ਤੱਕ। ਸੋ ਰਾਧਾ ਕ੍ਰਿਸ਼ਨ ਜੀ ਦਾ ਦਰਬਾਰ ਸਜ ਗਿਆ। ਅਤੀ ਸੁੰਦਰ ਮਾਹੌਲ ਬਣਿਆ ਹੋਇਆ ਹੈ। ਇਧਰ ਕਾਲ ਭੈਰਵ ਜੀ ਦਾ ਦਰਬਾਰ ਹੈ, ਜੋਤਾਂ ਚੱਲ ਰਹੀਆਂ ਨੇ। ਮਹਾਮਾਈ ਜੀ ਦਾ ਦਰਬਾਰ ਦੁਬਾਰਾ ਫਿਰ ਦਰਸ਼ਨ ਕਰਾ ਰਹੇ ਸਭਨਾਂ ਨੂੰ। ਸੋ ਬਹੁਤ ਹੀ ਸੁੰਦਰ ਮਹਾਮਾਈ ਜੀ ਦਾ ਦਰਬਾਰ ਸਜਿਆ ਹੋਇਆ। ਇੱਧਰ ਸ਼੍ਰੀ ਹਨੂੰਮਾਨ ਜੀ ਦਾ ਦਰਬਾਰ ਹੈ ਔਰ ਪੰਚਮੁਖੀ ਬਾਲਾ ਜੀ ਮਹਾਰਾਜ ਜੀ ਦੇ ਕਰੋ ਦਰਸ਼ਨ। ਪੰਚਮੁਖੀ ਬਾਲਾ ਜੀ, ਜੈ ਸ਼੍ਰੀ ਬਾਲਾ ਜੀ। ਇਸ ਦੇ ਨਾਲ ਹੀ ਅੱਗੇ ਜਾ ਕੇ ਸ਼੍ਰੀ ਗਣੇਸ਼ ਜੀ ਦਾ ਦਰਬਾਰ ਹੈ। ਜੈ ਸ਼੍ਰੀ ਗਣੇਸ਼ ਮਹਾਰਾਜ। ਬਹੁਤ ਸੁੰਦਰ ਮੰਦਰ ਸ਼੍ਰੀ ਗਣੇਸ਼ ਜੀ ਮਹਾਰਾਜ ਦਾ। ਇਸ ਦੇ ਨਾਲ ਹੀ ਲక్ష్ਮੀ ਨਾਰਾਇਣ ਜੀ ਦਾ ਮੰਦਰ ਸੁਸ਼ੋਭਿਤ ਹੈ। ਇਸ ਦੇ ਨਾਲ ਹੀ ਮਹਾਮਾਈ ਕਾਲੀ ਜੀ ਦਾ ਦਰਬਾਰ ਹੈ।
ਔਰ ਇਸ ਦੇ ਨਾਲ ਹੀ ਮਾਤਾ ਸੰਤੋਸ਼ੀ ਦੇਵੀ ਜੀ ਦਾ ਤੇ ਨਾਲ ਹੀ ਨਾਗ ਦੇਵਤਾ ਜੀ ਦਾ ਦਰਬਾਰ। ਸੋ ਕੁੱਲ ਮਿਲਾ ਕੇ ਜਿੰਨੇ ਵੀ ਇੱਥੇ ਦਰਬਾਰ ਨੇ, ਸਾਰੇ ਸਾਫ਼ ਸਫਾਈ ਕਰਕੇ ਅਤੀ ਸੁੰਦਰ ਬਣਾ ਦਿੱਤੇ। ਮਾਂ ਮਸਾਣੀ ਜੀ ਦਾ ਦਰਬਾਰ, ਸ਼ਨੀ ਦੇਵ ਮੰਦਰ ਜੀ ਦਾ ਦਰਬਾਰ, ਜੈ ਸ਼ਨੀਦੇਵ। ਸ਼ਿਵ ਭੋਲੇ ਜੀ ਦਾ ਦਰਬਾਰ, ਜੈ ਸ਼ਿਵ ਭੋਲੇ। ਸੋ ਇੱਥੇ ਹਰ ਸੋਮਵਾਰ ਨੂੰ ਸ਼ਿਵ ਦੀ ਉਪਾਸਨਾ ਕੀਤੀ ਜਾਂਦੀ ਹੈ। ਸੋ ਸਾਰੇ ਹੀ ਦਰਬਾਰਾਂ ਦੀ ਰੂਪ ਰੇਖਾ ਸੋਹਣੀ ਬਣਾ ਦਿੱਤੀ ਗਈ ਹੈ। ਸੋ ਸਾਰੇ ਭਗਤ ਜਨ ਨੂੰ ਬੇਨਤੀ ਕਿ ਸੱਤੋਂ ਦੇ ਮੇਲੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰ ਕੇ ਆਪਣੇ ਬੇੜੇ ਬੰਨੇ ਲਾਓ ਅਤੇ ਮਹਾਮਾਈ ਦੇ ਨਤਮਸਤਕ ਹੋ ਕੇ ਆਪਣੇ ਅਗਲੀ।